ਗੱਡੀ ਦੀ ਵੀਡੀਓ ਤਾਂ ਬਣਾਈ ਹੈ।
ਹਾਂ ਹਾਂ, ਤਾਂ ਤਾਂ ਬੋਲਦਾ ਨਹੀਂ ਉਹ।
ਜੋ ਮੋਟਰਸਾਈਕਲ ਵੀ ਚੰਡ ਲੈ, ਗੱਡੀ ਵਾਲਾ ਬਚ ਗਿਆ ਬਈ, ਸਹੀ ਹੈ ਨਾ? U P number.
ਆਇਆ ਹੋਇਆ ਸੀ।
ਉੱਪਰ ਵੱਜੇ ਕਿਸ ਤਰ੍ਹਾਂ?
ਹਾਂਜੀ, ਕਿੱਕਰ ਚ ਵੱਜੀ।
ਤੁਸੀਂ?
ਹਾਂਜੀ।
ਪੱਟ ਪੱਟ ਦੇ।
ਇਹ ਸਿਰ 'ਚ।
ਸਿਰ 'ਚ ਵੱਜੀ?
ਹਾਂਜੀ, ਲੱਕ 'ਚ ਤੇ ਲੱਤ ਇੱਧਰ ਪੈਰ ਤੇ।
ਪਿੱਛੇ ਪਿੱਛੇ ਵੱਜੀ ਕਰ।
ਹਮ। ਮੇਰਾ ਨਾਮ ਜਸਪ੍ਰੀਤ।
ਹਾਂਜੀ?
ਜਸਪ੍ਰੀਤ।
ਜਸਪ੍ਰੀਤ, ਇਹ ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿੱਥੇ ਆ ਰਹੇ ਸੀ?
ਅਸੀਂ ਫਿਰੋਜ਼ਪੁਰ ਆ ਰਹੇ ਸੀ। ਮੈਨੂੰ ਤਾਂ ਕੁਛ ਹੋਸ਼ ਹੀ ਨਹੀਂ ਰਿਹਾ ਜਦੋਂ ਗੱਡੀ ਵੱਜੀ ਵਿੱਚ।
ਤੁਸੀਂ ਮਗਰ ਬੈਠੇ?
ਹਾਂਜੀ, ਮੈਨੂੰ ਤਾਂ ਇੱਥੇ ਹਸਪੀਟਲ ਆ ਕੇ ਸੁਰਤ ਆਈ, ਮੈਨੂੰ ਕੁਛ ਯਾਦ ਨਹੀਂ ਹੈਗਾ ਕੀ ਹੋਇਆ ਕੀ ਨਹੀਂ।
ਅੱਛਾ ਅੱਛਾ। ਕੀ ਫਿਰੋਜ਼ਪੁਰ ਕਿਵੇਂ ਆ ਰਹੇ ਸੀ?
ਅਸੀਂ ਅਹ, ਸ਼ਗਨ ਤੇ ਆ ਰਹੇ ਸੀ, ਮੇਰੀ ਮਾਸੀ ਸੱਸ ਦੀ ਕੁੜੀ ਦਾ ਸ਼ਗਨ ਸੀ।
ਕਿਹੜੀ ਜਗ੍ਹਾ ਤੇ?
ਇੱਥੇ ਫਿਰੋਜ਼ਪੁਰ ਹੀ ਆ ਰਹੇ ਸੀ।
ਅੱਛਾ।
ਹਾਂਜੀ।
ਤੇ ਕਿੱਥੇ ਕਰਕੇ ਹਾਦਸਾ ਵਾਪਰਿਆ?
ਅਹ, ਕਿਲੇ ਕਿਲੇ ਕੋਲੇ ਕਹਿੰਦੇ ਪਏ ਨੇ।
ਪਿੰਡ ਦੇ ਕਿਲੇ ਦੇ ਨਜ਼ਦੀਕ?
ਹਾਂਜੀ।
ਕੀ ਉਹ ਅੱਗੋਂ ਗੱਡੀ ਆਈ, ਕੀ ਕਰਨਾ ਹੋਗਾ?
ਅੱਗੋਂ ਆਈ ਗੱਡੀ ਤਾਂ।
ਰਫਤਾਰ ਕਿਸ ਤਰ੍ਹਾਂ, ਤੇਜ਼ ਸੀ ਕੋਈ?
ਤੇਜ਼ ਸੀ, ਹਾਂਜੀ।
ਅੱਛਾ, ਯਕਦਮ?
ਯਕਦਮ ਅੱਖਾਂ ਅੱਗੇ ਹਨੇਰਾ ਆ ਗਿਆ, ਉਹਨਾਂ ਵਿੱਚ ਮਾਰੀ। ਜਦੋਂ ਇਹਨਾਂ ਦੇ ਸੱਟ ਲੱਗੀ, ਮੈਂ ਬੁੜਕ ਕੇ ਡਿੱਗੀ।
ਹਾਂ।
ਇਹ- ਅਸੀਂ ਦੋਵੇਂ ਜੀ ਬੜੀ ਜ਼ੋਰ ਨਾਲ ਡਿੱਗੇ ਵਿੱਚ।
ਕਾਫੀ ਤੇਜ਼ ਸੀ ਕਿਵੇਂ?
ਕਾਫੀ ਤੇਜ਼ ਸੀ ਗੱਡੀ।
ਦੋਵੇਂ ਜਣੇ ਤੁਸੀਂ ਬੈਠੇ ਸੀ ਮੋਟਰਸਾਈਕਲ?
ਹਾਂਜੀ।
ਅਹ ਮੁੜ ਕੇ ਫਰਾਰ ਹੋ ਗਏ ਮੌਕੇ ਤੇ?
ਹਾਂਜੀ।
ਗੱਡੀ ਉੱਥੇ ਖੜੀ?
ਹਾਂਜੀ, ਉੱਥੇ।
ਅੱਛਾ, ਹੁਣ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਜਿਹੜੀ
ਹਾਂਜੀ।
ਮੇਰਾ ਨਾਮ ਜੀ ਵਿਸ਼ੂ।
ਵਿਸ਼ੂ, ਕਿੱਥੇ ਰਹਿੰਦੇ ਤੁਸੀਂ?
ਗੁਰੂ ਸਾਹਿਬ ਤੋਂ, ਗੁਰੂ ਸਾਹਿਬ।
ਗੁਰੂਵਰ ਸਾਹਿਬ ਤੋਂ?
ਹਾਂਜੀ।
ਕਿੱਥੇ ਆ ਰਹੇ ਸੀਗੇ?
ਅਸੀਂ ਇੱਥੇ ਫਿਰੋਜ਼ਪੁਰ ਹੀ ਆਉਂਦੇ ਪਏ ਸੀਗੇ। ਮੇਰੇ ਮਾਸੀ ਦੀ ਕੁੜੀ ਦਾ ਸ਼ਗਨ ਸੀਗਾ, ਸ਼ਗਨ ਤੇ ਚੱਲੇ ਸੀਗੇ।
ਹੂੰ।
ਨਾਲ ਮੇਰੇ ਵਾਈਫ ਸੀਗੇ।
ਅੱਛਾ।
ਅਸੀਂ ਨਾ ਬਾਈਕ ਤੇ ਆਉਂਦੇ ਪਏ ਸੀ ਤੇ ਅੱਗੋਂ ਗੱਡੀ ਆਉਂਦੀ ਪਈ, ਅਸੀਂ ਤਾਂ ਮਤਲਬ ਆਪਦੇ ਹੱਥ ਹੀ ਸੀ, ਹੌਲੀ ਹੌਲੀ ਜਾਂਦੇ ਪਏ ਸੀ ਚਾਲੀ ਕੁ ਦੀ ਸਪੀਡ ਤੇ।
ਤੁਸੀਂ ਦੋ ਜਣੇ ਸੀਗੇ?
ਦੋ ਜਣੇ ਸੀ ਅਸੀਂ।
ਅੱਛਾ।
ਤੇ ਅੱਗੋਂ ਗੱਡੀ ਆਉਂਦੀ ਪਈ ਸੀ, ਉਹ ਹੈਗੇ ਸੀ ਜ਼ਿਆਦਾ ਤੇਜ਼, ਉਹਨਾਂ ਤੋਂ ਕੰਟਰੋਲ ਨਹੀਂ ਕੀਤੀ ਗਈ।
ਹੂੰ।
ਤੇ ਫਿਰ ਜਦੋਂ ਮਤਲਬ ਵੀ ਸਾਡੇ ਵਿੱਚ ਵੱਜੀ, ਅਸੀਂ ਉੱਡ ਕੇ ਵੱਜੇ ਦੋਵੇਂ ਜੀ।
ਅੱਛਾ, ਕੀ ਲਾਪਰਵਾਹੀ ਨਾਲ ਮਾਰੀ ਉਹਨੇ, ਕਾਰਨ ਕੀ?
ਲਾਪਰਵਾਹੀ ਨਾਲ ਹੀ ਵੱਜੀ ਹੈ ਜੀ।
ਲਾਪਰਵਾਹੀ ਨਾਲ ਕੀ ਦੂਸਰੀ ਸਾਈਡ ਆ ਗਈ, ਕਿਸ ਤਰ੍ਹਾਂ?
ਹਾਂ, ਯਕਦਮ ਸਾਡੇ ਅੱਗੇ ਆ ਗਈ।
ਅੱਗੇ ਆ ਗਈ?
ਹਾਂ, ਅੱਗੋਂ ਦੀ ਜਾਂ ਤਾਂ ਹੋਵੇ ਨਾ ਜੀ ਪਿੱਛੋਂ ਦੀ ਗੱਡੀ ਵੱਜੇ, ਉਹ ਵੱਜੀ ਵੀ ਸਾਡੇ ਅੱਗੋਂ ਦੀ ਹੈ।
ਤੁਸੀਂ ਆਪ ਹੂੰ ਤੁਸੀਂ ਆਪਦੇ ਹੱਥ ਜਾ ਰਹੇ?
ਅਸੀਂ ਆਪਦੇ ਹੱਥ ਜਾ ਰਹੇ। ਸਾਡਾ ਮੋਟਰਸਾਈਕਲ ਵੇਖੋ ਵੀ ਮਤਲਬ ਜਮਾਂ ਖਤਮ ਹੋ ਗਿਆ।
ਅੱਛਾ।
ਇਹਦਾ ਸ਼ੁਕਰ ਰੱਬ ਦਾ, ਮਤਲਬ ਅਸੀਂ ਬਚ ਗਏ ਹਾਂ।
ਆਉਣਾ ਕਿੱਥੇ ਸੀ ਤੁਸੀਂ?
ਅਸੀਂ ਇੱਥੇ ਫਿਰੋਜ਼ਪੁਰ ਹੀ ਆਉਣਾ ਸੀਗਾ।
ਫਿਰੋਜ਼ਪੁਰ।
ਹਾਂਜੀ।
ਜਾਂ ਅਹ, ਕੋਈ ਸਮਾਗਮ, ਕੋਈ ਪ੍ਰੋਗਰਾਮ ਅਟੈਂਡ ਕਰਨਾ ਸੀ?
ਹਾਂਜੀ ਹਾਂਜੀ, ਪ੍ਰੋਗਰਾਮ ਅਟੈਂਡ ਕਰਨਾ ਹੈ।
ਅੱਛਾ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਇਹਦੇ ਤੇ ਮੰਗ ਮੰਗਦੇ ਹੋਣੀ ਚਾਹੀਦੀ, ਜਿਹਨੇ ਏਡੀ ਵੱਡੀ ਲਾਪਰਵਾਹੀ?
ਹਾਂਜੀ। ਕਾਰਵਾਈ ਤਾਂ ਜੀ ਉਹੀ ਮਤਲਬ ਵੀ
ਹੋਣੀ ਚਾਹੀਦੀ ਹੈ,
ਹੋਣੀ ਚਾਹੀਦੀ ਹੈ ਜੀ, ਪਰਚਾ ਕਰਾਇਆ।
ਹੋਣਾ ਚਾਹੀਦਾ।
ਹਾਂਜੀ।